ਮੈਂ ਨਾ ਕਦੇ ਮਜੂਥੇ ਦੇ ਹੱਕ ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸੀ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਦੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੂਥੇ ਦੇ ਪਰਚਾ ਮੈਂ ਦਰਜ ਕੀਤਾ ਮਜੂਥੀਆ ਜੇਡ ਮੇਰੇ ਕਰਕੇ ਗਿਆ ਮਜੂਥੀਆ ਦੇ ਖਿਲਾਫ ਕਾਰਵਾਈ ਮੈਂ ਕੀਤੀ ਪਰ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮੇਰੇ ਨਾਲ ਨਾ ਮੈਂ ਕਦੇ ਕਰਾਂ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਪ੍ਰਤੀ ਸ਼ੁਰੂ ਕੀਤਾ ਸੀ ਐਸੀ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮੇਰੇ ਇਥੇ ਦੇ ਪਾਕਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਰਟ ਦਿਆ ਸਾਢੇ 3 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਤੇ ਜਿਹੜੇ ਇਹ ਸਰ ਨਸ਼ੇ ਦੇ ਤੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੱਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੇ ਨੂੰ ਬੁਲਾਉਂਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ ਬਦੌਰ ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਕਿ ਨਸ਼ਿਆਂ ਦੇ ਪੈਸੇਦਾਰ ਫਲੀਟ ਦੇਣ ਦਾ ਕੋਈ ਕੰਨ ਨਹੀਂ ਹੈ ਲੇਕਿਨ ਉਹ ਸੂਖਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਤੋਂ ਲੈਣਾ ਪਾ ਗਏ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਹਰੇ ਨਹੀਂ ਲੇਕਿਆਂ ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਹੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਦਵਾਈ ਦੀ ਜ਼ਰੂਰਤ ਹੈ ਮੈਂ ਜੀਟੀਏ ਦੇ ਖਿਲਾਫ ਵੀ ਆ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ ਕਾ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਆ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਹਾਂ ਤੇ ਅੱਗੇ ਉਹਨਾਂ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਿਹਾ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਕੱਟਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹ ਜਿੱਤੇ ਹੀ ਪਰਚਾ ਦਰਜ ਕਰਦੇ ਉਹ ਇੱਕ ਬੜਾ ਤਕੜਾ ਖਿਡਾਰੀ ਹੈ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗੁਰੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਠੁੱਠੇ ਕਿਸਾਂ ਦੇ ਲਵੇੜਨਾ ਚਾਹੁੰਦੇ ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਜੀਠੀਏ ਦੇ ਨਾਲ ਨਾ ਕੋਈ ਦੌੜ ਤਾਂ ਈ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਤਤਰੀਕਾਲ ਹੈ ਨਾ ਮੈਂ ਉਹਨਾਂ ਕਦੇ ਹੱਥ ਮਲਾਵਾ ਨਾ ਮੇਰੀ ਤਾਂ ਗੱਲ ਹੈ ਮੈਂ ਕਿਹੜਾ ਪਰਚਾ ਮੈਂ ਦਿੱਤਾ ਸੀ ਮੈਂ ਉਹਦੇ ਦੇ ਅੱਜ ਵੀ ਸਟੈਂਡ ਕਰਦਾ ਕੱਲ ਨੂੰ ਵੀ ਸਟੇਨ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂ। ਪਰ ਉਹਨਾਂ ਦਾ ਕਹਿਣਾ ਹੈ ਕਿ ਉਹ ਆਪੋ ਚੁ ਕਰ ਰਹੇ ਆਂ ਜੀ ਇਹਦੀ ਕੋਈ ਇਨਕੁਆਰੀ। ਮੇਰੀ ਇਨਕੁਆਰੀ ਖੋਲਦੇ ਨੂੰ ਤਾਂ ਉਹਨਾਂ ਨੂੰ ਸਾਢੇ 3 ਸਾਲ ਹੋ ਗਏ ਵੀਰੇ। ਸਾਢੇ 3 ਸਾਲ ਜਿਦਾ ਮੈਂ ਡਰਿਆ। ਹੁਣ ਕੋਣ ਕਿਹੜੀ ਇਨਕੁਆਰੀ ਖੋਲਣੀ ਆ? ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾੜ-ਬਾੜ ਛਾੜ ਲਿਆ। ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾੜ ਲਏ, ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾੜ ਲਈ। ਪੂਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਯਾਰ ਮੈਂ ਉਹ 250 ਏਕੜ 'ਤੇ ਕਾਬਜੇ ਕਰਾ ਦੋ ਮਨੂੰ ਥੋੜੀ ਆਮਦਨ ਤਾਂ ਆਣ ਲੱਗੇ ਮੇਰੇ ਕਹਿੰਦੇ ਸੀ ਮੇਰੇ ਮੁੰਡੇ ਕੋਲ ਕਰੋੜਾਂ ਰੁਪਏ ਦੀਆਂ ਦੋ ਗੱਡੀਆਂ ਉਹ ਗੱਡੀਆਂ ਦੱਸ ਦੋ ਕਿੱਥੇ ਆ ਯਾਰ ਮੈਂ ਉਹ ਗੱਡੀਆਂ ਆਪਣੇ ਵੰਡੇ ਆਣੇ ਉਹਦਾ ਮੁੰਡਾ ਮੇਰਾ ਪਤੀਆਂ ਦਾ ਪਾਪਾ ਦਿੱਤੀ ਦਿੱਤੀ ਹੈ ਜਿਹੜੀ ਉਹ ਕਹਿੰਦੇ ਸੀ ਵੀ 2 ਕਰੋੜ-ਕਰੋੜ ਦੀਆਂ ਗੱਡੀਆਂ ਇਹ ਸਾਰਾ ਕੁਝ ਝੂਠ ਤੇ ਖੜਾ ਕਰਦੇ ਇਹਨਾਂ ਦੀ ਅਸਲੀਅਤ ਔਰ ਮੈਂ ਅੱਜ ਵੀ ਕਹਿਣਾ ਭਾਈ ਜਿਹੜਾ ਮੇਰੇ ਤੇ ਪਰਚਾ ਕਰਨਾ ਕਰ ਲਿਓ ਇਹ ਮੇਰੇ ਤੇ ਜਿਹੜਾ ਝੂਠ ਦਾ ਪ੍ਰਚਾਰ ਕਰ ਰਹੇ ਹੋ ਇਹ ਨਹੀਂ ਚੱਲਣਾ ਪੜ ਵੀਰੇ ਜਿਹੜਾ ਸੱਚ ਬੋਲੇਗਾ ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ ਜਿਹੜਾ ਵੀ ਸੱਚ ਬੋਲੇਗਾ ਜਿਹੜਾ ਪੰਜਾਬ ਦੀ ਗੱਲ ਕਰੇਗਾ ਜਿਹੜਾ ਲੋਕਾਂ ਦੀ ਗੱਲ ਕਰੇਗਾ ਉਹਦੇ ਤੇ ਪਰਚਾ ਕਰਨਗੇ ਇਹ ਡਰਾਮਾ ਕਿਆ ਕਰਦੇ ਐ ਪਹਿਲਾਂ ਇਹ ਆਪਣੇ ਬੰਦੇ ਤੇ ਪਰਚਾ ਦਿੰਦੇ ਜਿਵੇਂ ਸਿੰਗਲੇ ਦੇ ਦਿੱਤਾ ਸੀ ਆਪਣੇ ਨੂੰ ਤਾਂ ਪਰਚੇ ਚ ਕੱਢ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਵਾਲੇ ਦੇ ਦਿੰਦੇ ਹੁੜੀ ਗਾਰਡ ਦੇ ਵਿੱਚ ਵੀ ਦੇਖੋ ਅਸੀਂ ਆਪਣੇ ਤੇ ਵੀ ਦੇਤਾ ਕਿ ਹੁਣ ਪੰਜ ਅਸੀਂ ਆਪੋਜੀਸ਼ਨ ਨਾਲ ਠੋਕਦੇ ਫਿਰ ਆਪਣੇ ਦੇ ਦਿੰਦੇ ਆ ਫਿਰ ਪੰਜ ਆਪੋਜੀਸ਼ਨ ਦੇ ਪਹਿਲਾਂ ਸਿੰਗਲੇ ਦੇ ਦਿੱਤਾ ਫਿਰ ਕਾਂਗਰਸੀਆਂ ਦੇ ਦਿੱਤੇ ਪਰਚੇ ਪੰਜ ਉਹ ਸਿੰਗਲੇ ਦਾ ਸਿਰਫ ਦਿਖਾਉਣ ਵਾਸਤੇ ਸੀ ਬਾਅਦ ਚ ਕੱਢਤਾ ਫਿਰ ਹੁਣ ਕਲੀਨ ਚੁੱਟ ਦੇਤੀ ਬਾਅਦ ਦੇ ਵਿੱਚ ਇਹਨਾਂ ਨੇ ਦਿੱਤਾ ਇੱਕ ਬਠਿੰਡੇ ਦੇ ਐਮਐਲਏ ਤੇ ਫੇਰ ਪੰਜ ਕਾਂਗਰਸ ਦੇ ਤਾਂ ਹੁਣ ਬਠਿੰਡ ਦੇ ਐਮਐਲਏ ਨੂੰ ਕੱਢਦਾ ਹੁਣ ਇਹਨਾਂ ਨੇ ਦਿੱਤਾ ਜਲੰਧਰ ਦੇ ਐਮਐਲਏ ਤੇ ਹੁਣ ਪੰਜ-ਛਤ ਕਾਂਗਰਸਿਆਂ ਦੇ ਦੇਣਗੇ ਤੇ ਬਾਅਦ ਚ ਆਪਣੇ ਨੂੰ ਕੱਢ ਲੈਣਗੇ ਉਹਨੂੰ ਕਲੇਟਡ ਦੇ ਦੇਣਗੇ ਆ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈ ਲੇਕਿਨ ਮੈਂ ਇੱਕ ਤੁਹਾਨੂੰ ਹੋਰ ਗੱਲ ਕਰਨੀ ਚਾਹੁੰਦਾ ਹਾਂ ਤੁਸੀਂ ਮੈਨੂੰ ਛੇੜੇ ਲਿਆ ਸਿੰਗਲੇ ਤੇ ਪਰਚਾ ਦਿੱਤਾ ਕਿਹਾ ਕਿਹਾ ਮੁੱਖ ਮੰਤਰੀ ਨੇ ਕਿ ਜੀ ਮੇਰੇ ਕੋਲ ਸਬੂਤ ਹੈ ਮੇਰੇ ਕੋਲ ਆਡੀਓ ਹੈ ਮੇਰੇ ਕੋਲ ਆ ਕੇ ਸਿੰਗਲਾ ਮੰਨ ਗਿਆ ਕਿ ਮੈਂ ਕ腐ਪਸ਼ਨ ਕੀਤੀ ਮੈਂ ਕਮਿਸ਼ਨ ਲਿਆ ਕਿ ਮੈਂ ਇਹਦੇ ਦੇ ਪਰਚਾ ਦੇ ਰਿਹਾ ਮੈਂ ਕਿਸੇ ਨੂੰ ਨਹੀਂ ਬਖਸ਼ਣਾ ਮਨੂੰ ਕੇਜਰੀਵਾਲ ਨੇ ਵੀ ਕਿਹਾ ਇਹ ਬਖਸ਼ਿਆ ਨਹੀਂ ਜਾਊਗਾ ਪਰਚਾ ਦਵਾਂਗੇ ਇਹਨੇ ਕ腐ਪਸ਼ਨ ਕੀਤੀ ਹੈ ਸਿੰਗਲੇ ਦੇ ਕੇਸ ਦਾ ਗਵਾਹ ਕੌਣ ਹੈ ਮੁੱਖ ਮੰਤਰੀ ਆਪ ਹੈ ਜਿਨੇ ਆਪ ਪਰਚਾ ਦਵਾਇਆ ਉਹੀ ਹੋਮ ਮਿਨਿਸਟਰ ਹੈ ਤੇ ਅੱਜ ਕਲੀਨ ਕੀ ਚਿੱਟ ਕਿਸ ਤਰ੍ਹਾਂ ਮਿਲ ਗਈ ਇਹਦਾ ਮਤਲਬ ਮੁੱਖ ਮੰਤਰੀ ਮੁੱਕਰ ਗਿਆ ਆਪਣੇ ਗਵਾਹੀ ਤੇ ਫਿਰ ਮੁੱਖ ਮੰਤਰੀ ਦੇ ਬਿਆਸਿ ਕਿਉਂ ਨਹੀਂ ਲਗਰੀ ਇਹ ਤੋਂ ਪਹਿਲਾਂ ਝੂਠਾ ਪਰਚਾ ਦਰਜ ਕਰਾਇਆ ਇਹ ਪਰਚੇ ਨੂੰ ਸਾਬਤ ਕਰੇ ਉਹ ਕਲੀਨ ਕਿੱਟ ਦੇਤੀ ਇਹਨਾਂ ਦਾ ਕੋਈ ਵੀ ਨਿਰਮਾਨ ਨਹੀਂ ਹੈ ਇਹ ਆਪਣਾ ਹੀ ਬਾਦ ਬੰਦਿਆਂ ਨੂੰ ਪਰਚਾ ਦਾ ਦਿਖਾਉਣ ਵਾਸਤੇ ਦਿੰਦੇ ਆ ਉਹਨਾਂ ਨੂੰ ਬਾਅਦ ਚ ਕਲੀਨ ਕਰ ਦਿੰਦੇ ਤੇ ਸਾਡੇ ਵਰਗੇ ਜਿਹੜੇ ਜਿੰਨੇ ਕਾਂਗਰਸੀ ਹੈ ਜਿੰਨੇ ਆਪੋਜੀਸ਼ਨ ਦੇ ਲੀਡਰ ਹੈ ਉਹਨਾਂ ਨੂੰ ਕਦੀ ਗੇਟ ਚ ਪਾ ਦਿੰਦੇ ਪਰਚਾ ਦੇ ਕੇ আর ਉਹਨੂੰ ਡਿਬੇਡਿੰਗ ਦੀ ਕੋਸ਼ਿਸ਼ ਕਰਦੇ ਲੇਕਿਨ ਹਾਈ ਕੋਰਟ ਨੇ ਆਸ਼ੀਰ ਨੂੰ ਵੀ ਬਰੀ ਕਰਤਾ ਹਾਈ ਕੋਰਟ ਨੇ ਅਰੋੜੇ ਨੂੰ ਵੀ ਬਰੀ ਕਰਤਾ ਕਿੰਨੇ ਇਹਨਾਂ ਨੇ ਪਰਚੇ ਦਿੱਤੇ ਕਾਂਗਰਸੀਆਂ ਨੇ ਸਾਰਿਆਂ ਨੇ ਆਖਰ ਨੂੰ ਫਰੀ ਹੋ ਜਾਣਾ ਤੇ ਲੋਕਾਂ ਨੇ ਇਹਨਾਂ ਦੇ ਨਾਸਾ ਭਣਣੀਆਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਲੋਕਾਂ ਨੇ ਇਹਨਾਂ ਦੇ ਡਲੇ ਮਾਰਨੇ ਲੋਕਾਂ ਨੇ ਇਹਨਾਂ ਦੇ ਪੱਟੀਆਂ ਮਾਰਨੇ ਤੁਸੀਂ ਦੇਖਿਓ ਇਹਨਾਂ ਦਾ ਹਾਲ کیا ਹੁੰਦਾ ਜਿਹੜਾ ਇਹਨਾਂ ਨੇ ਕਿਸਾਨਾਂ ਦਾ ਕਰਿਆ ਜਿਹੜਾ ਇਹਨਾਂ ਨੇ ਮਾਸਟਰਾਂ ਦਾ ਕਰਿਆ ਜਿਹੜੇ ਏਮਪਲਾਈ ਦਾ ਕਰ ਰਹੇ ਜਿਹੜਾ ਇਹ ਗਰੀਬ ਦਾ ਕਰ ਰਹੇ ਇਹਨਾਂ ਦਾ ਹੋਣ ਵਾਲੇ ਦਿਨਾਂ ਚੋਣਾ ਧੰਨਵਾਦ